ਲਓ ਜੀ ਦੋਸਤੋ, ਅੱਜ ਖੜੇ ਆ ਬਠਿੰਡਾ ਸ਼ਹਿਰ ਦੇ ਬਿਲਕੁਲ ਕਚਹਿਰੀ ਦੀ ਬੈਕ ਸਾਈਡ, ਜਿੱਥੇ ਕਿ ਮਿੱਠਾ, ਮਿੱਠਾ ਮਤਲਬ ਜਲੇਬੀਆਂ, ਜਲੇਬੀਆਂ ਦਾ ਮਤਲਬ ਵੀ ਜਲੇਬੀ ਚੌਂਕ। ਬੜਾ ਲੰਮਾ ਸਮਾਂ ਹੋ ਗਿਆ ਇਹਨਾਂ ਕੋਲੋਂ ਸਾਨੂੰ ਵੀ ਜਲੇਬੀਆਂ ਖਾਂਦਿਆਂ ਨੂੰ ਤੇ ਦੋਸਤਾਂ ਮਿੱਤਰਾਂ ਨੂੰ ਵੀ, ਤੇ ਜਾਣਦੇ ਆ ਇਹਨਾਂ ਦੀਆਂ ਜਲੇਬੀਆਂ ਦਾ ਰਾਜ। ਮੈਂ ਜਾਣਕਾਰੀ 'ਚ ਥੋੜ੍ਹਾ ਪਤਾ ਲੱਗਿਆ ਵੀ ਤੀਜੀ ਚੌਥੀ ਪੀੜ੍ਹੀ ਦੇ ਵਿੱਚ ਇਹ ਕੰਮ ਚੱਲ ਰਿਹਾ। ਤਾਂ ਬਾਈ ਜੀ ਨੂੰ ਮਿਲਦੇ ਹਾਂ ਆਪਾਂ ਵੀ ਜਿਹੜੀਆਂ ਜਲੇਬੀਆਂ ਤੁਸੀਂ ਬਣਾ ਰਹੇ ਹੋ ਤਾਂ ਕਿੰਨਾ ਸਮਾਂ ਹੋ ਗਿਆ, ਤਾਂ ਕੀ ਕੀ ਮਤਲਬ ਇਹਦੇ ਤੁਸੀਂ ਪਾਉਣੇ ਹੋ ਇਹਦੇ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਠੀਕ ਆ। ਹਾਂਜੀ ਹਾਂਜੀ।
ਤੇ ਤੁਹਾਡੀਆਂ ਬੜੀਆਂ ਵੀ ਮਸ਼ਹੂਰ ਨੇ ਜਲੇਬੀਆਂ, ਤੇ ਕਿਸ ਚੀਜ਼ ਦੀਆਂ ਇਹ ਮਤਲਬ ਕੀ ਕੀ ਪਾਉਣੇ ਤੁਸੀਂ ਇਹ 'ਚ?
ਬਸ
ਬੜਾ ਟੇਸਟ ਬੜਾ ਇਹਦਾ ਜੀ।
ਕੋਈ ਖਾਸ ਨਹੀਂ, ਮੈਦਾ ਘਿਓ ਤੇ ਖੰਡ ਹੀ ਆ।
ਮੈਦਾ, ਘਿਓ ਤੇ ਖੰਡ ਹੀ ਹੈ ਜ਼ਿਆਦਾ ਇਹੀ ਵਰਤਦੇ ਹੋ।
ਹਾਂਜੀ ਹਾਂਜੀ, ਜ਼ਿਆਦਾ।
ਇਹ ਬੜੀ ਅੱਛੀ ਕੁਆਲਿਟੀ ਦਾ ਘਿਓ ਵੀ ਮੈਂ ਦੇਖਿਆ ਹੈ ਨਾ,
ਹਾਂਜੀ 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 ਹਾਂਜੀ, ਮਾਲ ਵਧੀਆ ਲਾਈਦਾ ਸਾਰੇ।
ਯਾਨੀ ਤੁਸੀਂ ਜਿਹੜੀ ਜਲੇਬੀ ਬਣਾਉਣੀ ਲੱਕੜ ਤੇ ਹੀ ਫਿਰ
ਲੱਕੜ ਤੇ ਜੀ।
ਲੱਕੜ ਤੇ ਸਿਲੰਡਰ ਦੀ ਵਰਤੋਂ ਨਹੀਂ ਕਰਦੇ।
ਹਾਂਜੀ। ਨਹੀਂ ਨਹੀਂ,
ਤੇ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਫਿਰ?
1975 ਦੇ ਲੱਗੇ। 75।
1975 ਦੇ ਵਿੱਚ ਤੁਸੀਂ ਇੱਥੇ ਲੱਗੇ ਹੋ ਸ਼ੁਰੂ।
ਸ਼ੁਰੂ ਕੀਤੇ।
ਤੁਸੀਂ ਕਿੰਨਵੀਂ ਪੀੜ੍ਹੀ ਦੀ ਗੱਲ ਕਰ ਰਹੇ ਹੋ ਫਿਰ ਇਹ?
ਤੀਜੀ ਪੀੜ੍ਹੀ ਚੱਲਣ ਲੱਗੀ।
ਅੱਛਾ, ਤੁਸੀਂ ਤੀਜੀ ਪੀੜ੍ਹੀ,
ਨਹੀਂ, ਮੈਂ ਦੂਜੀ ਹਾਂ ਜੀ, ਤੀਜੀ ਪੀੜ੍ਹੀ ਗਾ ਕੇ ਮੁੰਡੇ।
ਤੁਸੀਂ ਦੂਜੀ ਪੀੜ੍ਹੀ ਦੇ ਵਿੱਚ ਜਲੇਬੀਆਂ ਬਣਾ ਰਹੇ ਹੋ।
ਹਾਂਜੀ ਹਾਂਜੀ।
ਇਹ ਬੱਚਾ ਜਿਹੜਾ ਬਣਾ ਰਿਹਾ ਸੀ ਇਹ ਮੁਲਾਜ਼ਮ ਰੱਖਿਆ ਹੋਇਆ ਤੁਹਾਡੇ ਕੋਲ, ਮਤਲਬ ਜਾਣੀ ਤੀਜੀ ਪੀੜ੍ਹੀ ਵੀ ਤੁਹਾਡੀ ਇਹ ਕੰਮ ਕਰ ਰਹੀ ਹੈ।
ਮੁਲਾਜ਼ਮ ਹੀ। ਹੂੰ। ਹਾਂਜੀ ਹਾਂਜੀ।
ਹੋਰ ਕੀ ਹੋਰ ਵੀ ਕੁਝ ਬਣਾਉਣੇ ਨਾਲ ਕਿ ਬਸ
ਨਹੀਂ, ਇਕੱਲੀ ਜਲੇਬੀ।
ਕੱਲੀ ਜਲੇਬੀ ਹੈ?
ਹਾਂਜੀ ਹਾਂਜੀ।
ਤੇ ਇਹ ਪੂਰੀਆਂ ਮਤਲਬ ਤੁਹਾਡੇ ਕੋਲੋਂ ਜਿਵੇਂ ਗਾਹਕ ਆਉਂਦਾ ਤੁਹਾਡੇ ਕੋਲ ਸਟੈਪ ਬਾਈ ਸਟੈਪ ਜਾਂ ਪਹਿਲਾਂ ਸਟਾਕ ਕਰਕੇ ਰੱਖਦੇ ਹੋ?
ਨਹੀਂ ਨਹੀਂ, ਨਾਲ ਦੀ ਨਾਲ ਹੀ ਗਰਮ ਗਰਮ।
ਅੱਛਾ, ਗਰਮ ਗਰਮ ਹੀ ਜਲੇਬੀ ਦੇਣੀ ਹੈ।
ਗਰਮ ਗਰਮ।
ਤਾਂ ਇਹਦਾ ਤੁਹਾਡਾ ਸੀਜ਼ਨ ਵੀ ਹੁੰਦਾ ਜਾਂ ਪਰਮਾਨੈਂਟਲੀ ਰੇਹੜੀ ਤੁਹਾਡੀ?
ਹਾਂ, ਸੀਜ਼ਨ ਬਰਸਾਤਾਂ ਹੀ ਸੀਜ਼ਨ ਹੀ ਹੁੰਦਾ।
ਅੱਛਾ, ਹੁਣ ਬਰਸਾਤਾਂ ਤੁਸੀਂ ਜਿਹੜੀ ਇਹ ਜਗ੍ਹਾ ਤੇ 12 ਮਹੀਨੇ 12 ਮਹੀਨੇ ਲਾਉਣੇ, ਜਿਵੇਂ ਆਪਾਂ ਕਹਿੰਦੇ ਨੇ 12 ਮਹੀਨੇ 30 ਦਿਨ ਇੱਥੇ ਜਲੇਬੀਆਂ ਮਿਲਦੀਆਂ ਨੇ, ਯਾਨੀ ਬਠਿੰਡਾ ਸ਼ਹਿਰ।
ਬਾਕੀ ਉਹ 12 ਮਹੀਨੇ ਲਾਉਂਦੇ। 12 ਮਹੀਨੇ। ਹਾਂ, ਜਲਦੀ ਹੈ। ਹਾਂਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਹਿਮਾਚਲ।
ਤੁਸੀਂ ਹਿਮਾਚਲ ਦੇ ਰਹਿਣ ਵਾਲੇ ਹੋ। ਤੇ ਤੁਹਾਨੂੰ ਪਿਛਲੇ ਲੰਮੇ ਸਮੇਂ ਤੋਂ ਫਿਰ ਬਠਿੰਡਾ ਸ਼ਹਿਰ 'ਚ ਹੀ ਤੁਸੀਂ?
ਹਾਂਜੀ ਹਾਂਜੀ, ਬਠਿੰਡੇ ਸ਼ਹਿਰ ਤੋਂ।
ਬਠਿੰਡਾ ਸ਼ਹਿਰ 'ਚ ਹੀ ਰਹਿੰਦੇ ਹੋ। ਬਾਈ ਜੀ, ਜਿਵੇਂ ਜਲੇਬੀ ਤੁਸੀਂ ਖਾਈ ਜਾਂਦੇ ਹੋ ਹਨਾ,
ਹੂੰ ਹੂੰ
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੱਦਾਂ ਲੱਗ ਰਹੀਆਂ ਜਲੇਬੀਆਂ ਇਹ?
ਬਹੁਤ ਟੇਸਟੀ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਲੇਬੀਆਂ ਤੋਂ ਲੈਂਦਿਆਂ ਨੂੰ?
ਮੈਂ ਇੱਥੋਂ 2018 ਚ ਪਲੱਸ 2 ਕਰਦਾ ਹੈਗਾ ਖਾਲਸਾ 'ਚ, ਤੇ ਉਦੋਂ ਦਾ ਜਲੇਬੀ ਖਾਈ ਜਾਂਦਾ ਇਹ ਤੋਂ। ਅੱਜ ਕਿੰਨੇ ਹੋ ਗਏ?
ਨਹੀਂ, ਉਦੋਂ ਦਾ ਤੇ ਅੱਜ ਦਾ ਟੇਸਟ ਦਾ ਕੋਈ ਡਿਫਰੈਂਟ?
ਉਹੀ ਆ, ਸੇਮ ਆ, ਸੇਮ ਆ, ਜਮਾ ਸੇਮ, ਓਕੇ ਆ ਕੰਮ।
ਨਹੀਂ, ਸੇਮ ਆ ਚੀਜ਼ ਜਮਾ।
ਯਾਨੀ ਬਹੁਤ ਵਧੀਆ ਲੱਗਦੀਆਂ।
ਮੈਂ ਹੁਣ ਹਾਂ ਮੈਂ ਹੁਣ
ਹਾਂਜੀ ਹਾਂਜੀ।
ਜਿਹੜੇ ਬਰਗਰ ਪੀਜੇ ਵਗੈਰਾ ਖਾਂਦੇ ਹੋ, ਉਹ ਉਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ।
ਉਹਨਾਂ ਨਾਲ ਤਾਂ ਬਾਹਲਾ ਵਧੀਆ ਜੀ।
ਮੈਂ ਹੁਣ ਦੱਸੀ ਜਾਂਦਾ ਜੇ ਕਿਤੇ ਮੈਨੂੰ ਟੱਕਰ ਜਾਂਦਾ ਨਾ, ਮੈਂ ਕਿਹਾ ਮੇਰੇ ਦਾਦਾ ਮਰਿਆ ਜਦੋਂ, ਉਦੋਂ ਇਹਨੂੰ ਕਰਨਾ ਸੀਗਾ ਜਲੇਬੀ ਨੂੰ।
ਹੂੰ ਅੱਛਾ, ਨੂੰ ਹਲਵਾਈ ਵਕਰ ਕਰਨਾ ਤੁਸੀਂ,
ਹਾਂ, ਹਾਂਜੀ
ਹਾਂ
ਕਿਆ ਬਾਤ ਹੈ ਜੀ, ਮਤਲਬ ਬਹੁਤ ਵਧੀਆ ਗੱਲ ਹੈ ਨਾ।
ਯਾਰ, ਜਲੇਬੀ ਕਿਆ ਗੱਲ ਆ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਜਿਵੇਂ ਆਪਾਂ ਉਹ ਵੀਡੀਓ ਵਗੈਰਾ ਦੇਖਦੇ ਹਾਂ ਵੀ 10
ਹਾਂਜੀ ਹਾਂਜੀ।
ਹਾਂ,
ਨੰਬਰ, ਤੁਸੀਂ ਨੰਬਰ ਕਿੰਨੇ ਦਿਓਗੇ ਬਾਪੂ ਜੀ ਨੂੰ ਫਿਰ?
10 ਤੋਂ 10, 10 ਤੋਂ।
ਬਾਬੇ ਦੇ ਤਾਂ 100 ਚੋਂ 100 ਟੱਪ ਗਏ, 10 ਦੋਸ ਨਹੀਂ, ਇਹ ਤਾਂ ਗਾਂਹ ਹੀ ਟੱਪ ਗਈ ਗੱਲ।
ਅੱਛਾ, ਗਾਂਹ ਟੱਪ ਗਈ ਗੱਲ।
ਹਾਂਜੀ, ਬਹੁਤ ਸਵਾਦ ਹੈ ਜੀ,
ਨਹੀਂ ਮੇਰੀ ਇਹਨਾਂ ਨਾਲ
ਇੱਕ ਇਹਦਾ ਸਾਥੀ ਹੁੰਦਾ ਸੀ, ਉਹ ਪਤਾ ਨਹੀਂ ਕਿੱਧਰ ਗਿਆ।
ਸ਼ੁਰੂ ਤੋਂ।
ਬਾਈ ਕਿੱਧਰ ਗਿਆ ਉਹ ਤੇਰਾ ਬਾਬਾ ਸਾਥੀ ਗਾਉਣਾ ਜਾ ਪਿੰਡ ਗਿਆ ਹੈਗਾ।
ਪਿੰਡ ਗਏ, ਪਿੰਡ ਗਏ, ਪਿੰਡ ਗਏ।
ਤੇ ਦੋ ਜਣੇ ਹੁੰਦੇ ਸੀ ਤੇ ਇੱਥੇ ਲੱਕੜਾਂ ਪੰਗਾ ਹੁੰਦੀਆਂ ਥੜ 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 ਥੜ, ਤੇ ਅਸੀਂ 10-10 ਜਣੇ 15-15 ਜਣੇ ਆ ਕੇ ਖਾਂਦੇ। ਕਈ ਵਾਰ ਤਾਂ ਬਾਬੇ ਤੋਂ ਉਧਾਰ ਵੀ ਖਾ ਕੇ ਗਏ ਆਂਗੇ। ਤੁਸੀਂ ਇਹ ਹਿਸਾਬ ਲਾ ਲਓ।
ਜਾਣੀ ਤੁਹਾਡਾ ਇੰਨਾ ਪ੍ਰੇਮ ਹੈ ਇਹਨਾਂ ਨਾਲ।
ਹਾਂਜੀ ਹਾਂਜੀ,
ਕਿਆ
ਜਲੇਬੀ ਖਾਣੀ ਆ, ਅਸੀਂ ਇੱਥੇ ਆਉਣੇ ਆ।
ਵੀ ਆਉਣੇ ਆ ਪਹਿਲਾਂ।
ਮੈਂ ਚੰਡੀਗੜ੍ਹੋਂ ਆਇਆ ਗਾ, ਮੈਂ ਆਪਦਾ ਕੰਮ ਇੱਧਰ ਕਰਕੇ ਤੇ ਬਾਅਦ ਚ ਇੱਧਰ ਆਇਆ ਬਾਬੇ ਕੋਲ।
ਚੰਡੀਗੜ੍ਹੋਂ ਇੱਥੇ ਜਲੇਬੀ ਖਾਣ ਆਏ ਸਪੈਸ਼ਲੀ,
ਹਾਂਜੀ, ਇੱਥੇ ਕੰਮ ਕਰਨਾ ਹੈ।
ਹਾਂ,
ਕੰਮ ਕਰਕੇ ਉੱਥੋਂ ਕੰਮ ਕਰਦੇ
ਹਾਂਜੀ,
ਕੰਮ ਕਰਕੇ
ਜਾਣੀ।
ਕੰਮ ਕਰਕੇ, ਹਾਂਜੀ, ਫਿਰ ਇੱਧਰ ਸ਼ਹਿਰ
ਹੋਰ ਵੀ ਪਾਸੇ ਆਸੇ ਦੇ ਆਉਂਦੇ ਹੋਣਗੇ ਦੋਸਤ ਮਿੱਤਰ।
ਬਾਈ ਬਹੁਤ
ਤੁਸੀਂ ਕਿੱਥੋਂ?
ਹਾਂਜੀ, ਬਹੁਤ ਮਲੋਟ ਤੋਂ ਹੀ।
ਅੱਛਾ, ਤੁਸੀਂ ਮਲੋਟ ਤੋਂ ਆਏ। ਵੇਖੋ ਜੀ, ਇਹ ਬਾਈ ਜੀ ਮਲੋਟ ਤੋਂ ਹੈ।
ਵੀ ਇੱਥੇ ਜਦੋਂ ਵੀ ਆਉਂਦੇ ਆ ਬਸ ਜਲੇਬੀ ਖਾਣ ਜ਼ਰੂਰ ਇੱਥੇ ਪੱਕਾ ਹੀ ਆਉਂਦੇ ਆ।
ਅੱਛਾ, ਜਦੋਂ ਵੀ ਕਿਤੇ ਆਸੇ ਪਾਸੇ ਆਉਣੇ ਹੋ
ਹਾਂ, ਜਲੇਬੀ ਵੀ ਇੱਥੇ ਪੱਕਾ ਹੀ ਆਉਣਾ ਇਹਨਾਂ ਨੇ।
ਜਲੇਬੀ ਸਾਡੀ ਪੱਕੀ ਆ, ਇਹਦੇ 50-60 ਰੁਪਏ ਪੱਕੇ ਆ।
ਚਲੋ ਬਹੁਤ ਵਧੀਆ ਗੱਲ ਹੈ, ਵਧੀਆ ਤੁਸੀਂ ਇਹਨਾਂ ਦਾ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਨੇ ਤਰੱਕੀ
ਹਾਂ,
ਹਾਂਜੀ ਹਾਂਜੀ,
ਕਰੇ ਤੇ ਜਾਣੀ ਬਹੁਤ ਵਧੀਆ ਟੇਸਟ ਜਲੇਬੀ ਆ। ਤੇ ਬਜ਼ੁਰਗ ਵੀ ਨਾਲ ਨੇ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹਨਾਂ ਤੋਂ ਜਲੇਬੀਆਂ ਖਾਂਦੇ ਨੂੰ?
ਮੈਨੂੰ ਤਾਂ 30 ਸਾਲ ਹੋ ਗਏ।
30 ਸਾਲ ਹੋ ਗਏ ਜੀ। ਤੇ ਫਿਰ ਤਾਂ ਤੁਹਾਡੇ
30 ਤੋਂ 30 ਤੋਂ ਵੀ ਜ਼ਿਆਦਾ ਹੋ ਗਏ, 35 ਹੋ ਗਏ ਹੋਣਗੇ।
ਅੱਛਾ 30-35 ਸਾਲ ਹੋ ਗਏ।
ਔਰ ਬੰਦਾ ਵਿਚਾਰਾ
ਤੇ ਅੱਜ ਦਾ ਤੇ ਉਦੋਂ ਦਾ ਟੇਸਟ ਦਾ ਕੋਈ ਫਰਕ ਪਿਆ?
ਨਹੀਂ ਕੋਈ
ਜਾਣੀ ਇਹਨਾਂ ਦਾ ਉਹੀ ਟੇਸਟ ਆ ਤੇ ਉਹੀ।
ਇੱਕ ਗੱਲ ਹੋਰ, ਇਹਨਾਂ ਨੇ ਜਲੇਬੀ ਦਾ ਰੇਟ ਨਹੀਂ ਵਧਾਇਆ, ਉੱਥੇ ਹੀ ਚੱਲੀ ਜਾਂਦੀ ਆ।
ਉਹੀ ਕੰਮ ਹੈ।
ਦੇਖ ਜਦੋਂ ਦੇ ਖਾਂਦੇ ਆ, 50 ਰੁਪਏ ਦੀ ਪਾਈਆ ਦਿੱਤੀ ਆ ਤੇ ਰੇਟ ਉਹੀ ਆ ਸੇਮ, ਮਾੜਾ ਮੋਟਾ ਡਿਫਰੈਂਟ ਹੋਊਗਾ।
ਹੂੰ ਹੂੰ ਇੱਕ ਜਦੋਂ ਤੁਸੀਂ ਪੁਰਾਣੇ ਤੁਸੀਂ ਤਾਂ ਆਉਣੇ ਹੋ ਜੀ, ਤੇ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਤੇ ਗੱਲਬਾਤ ਦਾ ਲਹਿਜਾ ਹੀ ਬੜਾ ਵਧੀਆ ਇਹਨਾਂ ਦਾ ਨਾ,
ਹਾਂ,
ਹਾਂ, ਬੰਦਾ ਪ੍ਰੇਮ ਭਾਵਨਾ ਬੋਲਦਾ।
ਜਾਣੀ ਪ੍ਰੇਮ ਭਾਵਨਾ ਇਹ ਬੋਲਦੇ ਆ। ਲਓ ਜੀ ਦੋਸਤੋ,
ਸਾਦੀ ਜ਼ਿੰਦਗੀ ਹੈ ਜੀ ਇਹਦੇ ਬੰਦੇ ਦੀ, ਇਮਾਨਦਾਰੀ ਨਾਲ।
ਵਧੀਆ ਰੋਜੀ ਰੋਟੀ ਕਮਾ ਰਿਹਾ ਹਿਮਾਚਲ ਤੋਂ ਬਠਿੰਡੇ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ
ਤੁਸੀਂ ਇਹ ਦੇਖੋ, ਉਹੀ ਸੇਮ ਰੇਹੜੀ ਆ, ਸਾਰਾ ਕੁਝ ਸੇਮ ਆ, ਕੋਈ ਇਹਨੇ ਬਦਲਾਅ ਨਹੀਂ ਕੀਤਾ।
ਹਾਂਜੀ
ਆ ਇਕੱਲਾ ਪਤਾ ਨਹੀਂ ਛਤਰੀ ਜਿਹੀ ਲਾਈ ਆ, ਹੋਰ ਕੁਝ ਨਹੀਂ।
ਉਹੀ ਹੈ
ਚਲੋ ਵਧੀਆ ਗੱਲ ਹੈ ਤਾਂ ਇਹਦੇ ਤੋਂ ਮੀਂਹ ਕਣੀ ਤੋਂ ਹਨਾ,
ਹਾਂਜੀ ਹਾਂਜੀ। ਮੈਂਬਰ।
ਨੇ ਵਿੱਕੀ ਹੈ ਨਾ ਜੀ, ਜਿਹੜਾ ਇਹ ਰਾਸ਼ਨ ਪਾਣੀ ਵਰਤਦਾ, ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਦਾ, ਵਧੀਆ ਵਰਤਦਾ ਜਿਹੜਾ ਘਿਓ ਵਗੈਰਾ।
ਜਾਣੀ ਬਿਲਕੁਲ ਸਾਫ ਸੁਥਰਾ ਜਿਹੜਾ ਰਾਸ਼ਨ ਪਾਣੀ ਇਹ ਦੇ ਰਿਹਾ।
ਹਾਂ ਹਾਂ, ਜਿਵੇਂ ਘਿਓ ਵਗੈਰਾ।
ਮਿੱਠਾ ਲਾਈਟ ਆ ਜਮਾ ਬਿਲਕੁਲ, ਜ਼ਿਆਦਾ ਤੇਜ਼ ਵੀ ਨਹੀਂ ਤੇ ਜ਼ਿਆਦਾ ਘੱਟ ਵੀ ਨਹੀਂ, ਲਾਈਟ ਜਿਹਾ ਮਿੱਠਾ, ਨਜ਼ਾਰਾ ਲੈ ਆਉਂਦਾ ਇਹਦਾ।
ਵੇਖੋ ਜੀ, ਮਿਹਨਤ ਦੀ ਰੋਟੀ ਖਾਂਦਾ ਬਹੁਤ, ਇਹ ਇਨਸਾਨ ਦੇ ਨਾਤੇ ਵਧੀਆ ਇਨਸਾਨ ਹੈ।
ਤਾਂ ਦੋਸਤੋ, ਇੱਥੇ ਮਿਲਦੀਆਂ ਨੇ ਜਲੇਬੀਆਂ ਬਠਿੰਡਾ ਸ਼ਹਿਰ ਦੇ ਵਿੱਚ, ਖਾਸ ਕਰ ਜਲੇਬੀ ਚੌਂਕ ਹੀ ਵੱਜਣ ਲੱਗ ਗਿਆ ਹਨਾ। ਤੇ ਕਚਹਿਰੀਆਂ ਦੀ ਬਿਲਕੁਲ ਬੈਕ ਸਾਈਡ ਦੇ ਵਿੱਚ ਬਾਈ ਜੀ ਬਹਿੰਦੇ ਨੇ। ਬੜਾ ਲੰਮਾ ਸਮਾਂ ਹੋ ਗਿਆ, 1975 ਤੋਂ ਲੈ ਕੇ ਅੱਜ ਤੱਕ ਉਹੀ ਟੇਸਟ। ਸਾਨੂੰ 1992 ਵਿੱਚ ਮੈਂ ਵੀ ਸ਼ੁਰੂਆਤ ਕੀਤੀ ਸੀ ਇਹਨਾਂ ਤੋਂ ਜਲੇਬੀਆਂ ਖਾਣ ਦੀ।
ਤਾਂ ਉਹੀ ਟੇਸਟ ਅੱਜ ਵੀ ਤੇ ਉਦੋਂ ਵੀ ਉਹੀ ਟੇਸਟ ਸੀਗਾ। ਤਾਂ ਜੇ ਕਿਸੇ ਨੇ ਜਲੇਬੀਆਂ ਖਾਣੀਆਂ ਨੇ, ਜਿਹੜਾ ਕੋਈ ਬੰਦਾ ਜਲੇਬੀਆਂ ਦਾ ਸ਼ੌਕੀਨ ਹੈ, ਤਾਂ ਉਹ ਇੱਥੇ ਆ ਕੇ ਇਹਨਾਂ ਕੋਲੇ ਜਲੇਬੀਆਂ ਖਾ ਸਕਦਾ ਹੈ। ਤੇ ਇਹਨਾਂ ਦਾ ਜਿਹੜਾ ਐਡਰੈਸ ਤੁਹਾਨੂੰ ਮੈਂ ਦੱਸ ਦਿੱਤਾ ਹੈ, ਉਹ ਚੌਂਕ 'ਚ ਪਹੁੰਚ ਕੇ ਤੁਸੀਂ ਜਲੇਬੀਆਂ ਤੁਸੀਂ ਖਾ ਸਕਦੇ ਹੋ। ਸਾਡੇ ਇਸ ਚੈਨਲ ਦੇ ਜ਼ਰੀਏ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀਆਂ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀਆਂ। ਧੰਨਵਾਦ।